ਕਰੋਸ਼ੀਏ ਦਾ ਫੁੱਲ ਬਣਾਉਣ ਵਾਸਤੇ ਮੈਂ ਚਾਰ ਪਲਾਈ ਉੱਨ ਲਈ ਹੈ, ਗੰਗਾ ਦੀ ਉੱਨ ਹੈ ਇਹ, ਠੀਕ ਹੈ। ਪਹਿਲਾਂ ਮੈਜਿਕ ਰਿੰਗ ਬਣਾ ਲਓ। ਮੈਜਿਕ ਰਿੰਗ ਬਣਾਉਣ ਤੋਂ ਬਾਅਦ ਇੱਕ ਚੇਨ ਹੋ ਗਈ, ਇੱਕ ਚੇਨ ਹੋਰ ਪਾ ਲਓ। ਫਿਰ ਕਰੋਸ਼ੀਏ ਦੇ ਉੱਤੇ ਉੱਨ ਲੈ ਕੇ ਤਿੰਨ ਦੋ ਤਿੰਨ ਦੇ ਦੋ ਇੱਕ ਤਿੰਨ ਦੋ ਇੱਕ ਵਾਲਾ ਸਟਿਚ ਬਣਾਉਣਾ, ਜਿਹਨੂੰ ਕਹਿੰਦੇ ਆ ਖੜਵਾਂ ਵੀ ਡਬਲ ਕਰੋਸ਼ੀਆ। ਡਬਲ ਕਰੋਸ਼ੀਆ ਬਣਾਇਆ, ਅਗੇਨ ਦੋ ਚੇਨ। ਫਿਰ ਆਪਾਂ ਸਲਿੱਪ ਸਟਿਚ ਕਰਨਾ। ਸਲਿੱਪ ਸਟਿਚ ਕੀ ਕਰਾਂਗੇ? ਧਾਗਾ ਲਿਆ, ਮੈਜਿਕ ਰਿੰਗ ਵਿੱਚੋਂ ਦੀ ਕੱਢ ਕੇ ਨਾਲ ਦੀ ਨਾਲ ਚੇਨ ਵਿੱਚੋਂ ਦੀ ਕੱਢ ਦੇਣਾ, ਠੀਕ ਹੈ। ਫਿਰ ਪੱਤੀ ਜਿਹੜੀ ਆ ਉਹਨੂੰ ਆਪਾਂ ਇਕੱਠਾ ਕਰ ਲੈਣਾ। ਫੁੱਲ ਦੀ ਇੱਕ ਪੱਤੀ ਬਣ ਗਈ। ਇਸੇ ਤਰ੍ਹਾਂ ਜਿਹੜਾ ਆ ਫੁੱਲ ਦੀਆਂ ਪੰਜ ਪੱਤੀਆਂ ਬਣਨਗੀਆਂ। ਪੰਜ ਬਣਾ ਲਓ, ਸੱਤ ਬਣਾ ਲਓ, ਨੌ ਬਣਾ ਲਓ, ਇੱਦਾਂ। ਇੱਕ ਵਾਰੀ ਹੋਰ ਦੇਖਦੇ ਹਾਂ। ਦੋ ਚੇਨ, ਇੱਕ, ਦੋ। ਧਾਗਾ ਆਪਾਂ ਨਾਲ ਨਾਲ ਲੈ ਕੇ ਜਾਣਾ ਹੈ। ਦੋ D C, one double crochet, two double crochet. Blur ਹੋ ਗਿਆ। ਹੁਣ ਦੋ chain, one, two, slip stitch. ਠੀਕ ਹੈ। ਇੱਦਾਂ ਹੀ ਇੱਕ ਹੋਰ ਪੱਤੀ ਬਣਾ ਲੈਣੀ ਹੈ। ਪੰਜ ਬਣ ਜਾਣਗੀਆਂ। ਪੰਜ ਪੱਤੀਆਂ ਬਣਾ ਕੇ ਫਿਰ ਆਪਾਂ ਜਿਹੜਾ ਧਾਗਾ ਪਿੱਛੇ ਛੋਟਾ ਵਾਲਾ ਦਿਖਾਈ ਦੇ ਰਿਹਾ ਨਾ, ਉਹਨੂੰ ਆਪਾਂ ਖਿੱਚ ਲੈਣਾ ਹੈ। ਖਿੱਚ ਕੇ ਪੂਰਾ ਫੁੱਲ ਬਣ ਜਾਣਾ। ਠੀਕ ਹੈ, ਜਿਹੜਾ ਛੋਟਾ ਧਾਗਾ ਇਹਨੂੰ ਖਿੱਚ ਲੈਣਾ, ਉੱਪਰ ਚੇਨ ਵਾਲੇ ਨੂੰ ਵੀ ਫੜ ਕੇ ਰੱਖਣਾ।
ਜਦੋਂ ਖਿੱਚ ਲਓਗੇ, ਇਕੱਠਾ ਹੋ ਜਾਣਾ, ਸਾਰਾ ਫਲਾਵਰ ਬਣ ਜਾਣਾ। ਹੁਣ ਆਪਾਂ ਚੇਨ ਵਾਲਾ ਜਿਹੜਾ ਧਾਗਾ ਸੀ ਨਾ, ਉਹਨੂੰ ਥੋੜ੍ਹਾ ਵੱਡਾ ਕਰ ਲਾਂਗੇ। ਵੱਡਾ ਕਰਕੇ ਫੁੱਲ ਨੂੰ ਉਹਦੇ ਵਿੱਚੋਂ ਦੀ ਕੱਢ ਕੇ ਗੱਠ ਮਾਰ ਲਾਂਗੇ। ਇਹ ਤਾਂ ਛੋਟਾ ਆ, ਚਲੋ ਇੱਦਾਂ ਨਿਕਲ ਜਾਏਗਾ। ਗੱਠ ਵੱਜ ਗਈ। ਧਾਗੇ ਦੀ ਕਟਿੰਗ ਕਰ ਦਿਓ। ਧਾਗਾ ਬਾਅਦ ਵਿੱਚ ਛੁਪਾਉਣੇ ਆ ਦੋਨੋਂ। ਦੋਨਾਂ ਧਾਗਿਆਂ ਨੂੰ ਫੜ ਕੇ ਨਾ ਗੱਠ ਮਾਰ ਕੇ ਛੁਪਾ ਦੇਣਾ ਹੈ। ਜਿੰਨਾ ਤੁਸੀਂ ਧਾਗੇ ਨੂੰ ਖਿੱਚ ਸਕਦੇ ਹੋ ਖਿੱਚਦੇ ਹੋ, ਪਰ ਧਿਆਨ ਰੱਖਿਓ ਧਾਗਾ ਟੁੱਟ ਨਾ ਜਾਵੇ। ਬਾਕੀ ਧਾਗਾ ਐਕਸ ਕੱਟ ਕੇ ਦੋਨਾਂ ਧਾਗਿਆਂ ਨੂੰ ਗੱਠ ਮਾਰ ਕੇ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ, ਜਿਵੇਂ ਕਹਿੰਦੇ ਆ ਨਾ ਕਾਟਨ ਯਾਨ, ਕਾਟਨ ਯਾਨ, YouTube 'ਤੇ ਰੌਲਾ ਪਿਆ ਹੋਇਆ ਆ। ਹੁਣ ਗੰਗਾ ਦੀ ਯਾਨ ਆ, ਇਹਦੇ ਵਿੱਚ ਵੀ ਸੈਂਟਰ 'ਚ ਰੇਸ਼ੇ ਨੇ, ਦੇਖ ਲਓ। ਫੋਰ ਪਲਾਈ ਯਾਨ ਆ ਇਹ। ਇਹਦੇ ਰੇਸ਼ੇ ਇੱਕ, ਦੋ, ਤਿੰਨ, ਚਾਰ ਰੇਸ਼ੇ ਨੇ, ਚਾਰ ਲੜ ਨੇ। ਫੋਰ ਪਲਾਈ ਕਹਿੰਦੇ ਆ ਇਹਨੂੰ ਜੀ। ਇਹਦੇ ਵਿੱਚ ਵੀ ਰੇਸ਼ੇ ਹੁੰਦੇ ਆ, ਦੇਖੋ। ਪਰ ਰੇਸ਼ੇ ਦਾ ਕਲਰ ਜਿਹੜਾ ਹੁੰਦਾ ਨਾ, ਉਹ ਜਿੱਦਾਂ ਦੀ ਤੁਹਾਡੀ ਯਾਨ ਆ ਉਹਦੇ ਬਿਲਕੁਲ ਹਲਕਾ ਜਿਹਾ ਹੁੰਦਾ, ਜਦੋਂ ਤੁਸੀਂ ਬੁਣਦੇ ਵਿੱਚ ਹੀ ਮਰਜ ਹੋ ਜਾਂਦੇ ਆ।